ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਆ ਨਾ, ਅ, ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮੁਹੱਲਾ ਜਿਹੜਾ ਵਾ ਉਹ ਚੱਲ ਰਿਹਾ ਤੇ ਉਹਦੇ ਅ, ਤੁਹਾਡੇ ਕੋਲ ਇੱਕ ਵਲੋਗ ਹੈ ਸਾਡੇ ਕੋਲ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਂਝਾ ਕਰਾਂਗੇ।
ਕਲਾ ਵਿੱਚ ਰੱਖੇ।
ਤੇ ਚਲੋ ਜੀ ਵੇਖਦੇ ਹਾਂ ਅਨੰਦਪੁਰ ਸਾਹਿਬ 'ਚ ਕਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਪਹਿਲੇ ਉਹ ਵੇਖ ਕੇ ਤੇ ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੇ ਆ।
ਬਾਅਦ ਉੱਤੇ ਗੱਲਬਾਤ ਕਰਾਂਗੇ।
ਤੇ ਇਹ ਲਓ ਜੀ ਅੱਜ ਦੀ ਵੀਡੀਓ।
ਵੀਡੀਓ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਤੇ ਇੱਥੇ ਆਪਾਂ ਨੂੰ ਬਾਬਾ ਜੀ ਮਿਲੇ ਨੇ ਤੇ ਇਹਨਾਂ ਵੱਲ ਵੇਖ ਕੇ ਰਿਹਾ ਨਹੀਂ ਗਿਆ ਤੇ ਮੈਂ ਕਿਹਾ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ ਨੇ ਤੁਸੀਂ ਦੇਖੋ ਵੀ ਦਸਤਾਰ ਕਿੰਨੀ ਸੋਹਣੀ ਸਜਾਈ ਹੋਈ ਹੈ ਤੇ ਕਿੰਨੀ ਵੱਡੀ ਦਸਤਾਰ ਆ ਤੇ ਬਾਬਾ ਜੀ ਨੇ ਆਪਣਾ ਐਡਰੈਸ ਵੀ ਕਾਰ ਦੇ ਉੱਪਰ ਹੀ ਲਿਖਿਆ ਹੋਇਆ ਤੇ ਬਾਬਾ ਜੀ ਦਾ ਨਾਮ ਹੈਗਾ ਜਥੇਦਾਰ ਬਾਬਾ ਬਲਵੰਤ ਸਿੰਘ ਜੀ ਤੇ ਟੌਪ ਹੈਵੀ ਟਰਬਨ ਇਹ ਬੰਨ੍ਹਦੇ ਆ ਤੇ ਦਮਾਲੇ ਦੀ ਲੰਬਾਈ ਹੈਗੀ ਅੱਠ ਸੌ ਮੀਟਰ ਤੇ ਵਜ਼ਨ ਇਹਦਾ ਹੈਗਾ ਪਚਾਸੀ ਕਿਲੋ ਤੇ ਕੁੱਲ ਵਜ਼ਨ ਹੈਗਾ ਡੇਢ ਸੌ ਕਿਲੋ।
ਸੌ ਮੀਟਰ।
ਮਤਲਬ ਕਿ ਜਿਹੜੇ ਬਾਬਾ ਜੀ ਨੇ ਸ਼ਸਤਰ ਲਗਾਏ ਨੇ ਦਮਾਲੇ ਦੇ ਵਿੱਚ, ਉਹਨਾਂ ਨੂੰ ਮਿਲਾ ਕੇ ਡੇਢ ਸੌ ਕਿਲੋ ਵਜ਼ਨ ਬਾਬਾ ਜੀ ਆਪਣੇ ਨਾਲ ਰੱਖਿਆ। ਦਮਾਲੇ ਦੇ ਵਿੱਚ ਦਾ ਕੁੱਲ ਵਜ਼ਨ ਜਿਹੜਾ ਡੇਢ ਸੌ ਕਿਲੋ ਆ। ਸਾਧ ਸੰਗਤ ਜੀ, ਤੁਸੀਂ ਹਿਸਾਬ ਲਾਓ ਤੇ ਬਾਬਾ ਜੀ ਨੇ ਸ਼ਸਤਰ ਤੇ ਕਕਾਰ ਜਿਹੜੇ ਲਗਾਏ ਨੇ ਦਮਾਲਾ ਸਾਹਿਬ ਦੇ ਵਿੱਚ, ਕੋਈ ਬੜੇ ਕਰਨੀ ਵਾਲੇ ਸਿੰਘ ਨੇ ਤੇ ਬਾਬਾ ਜੀ ਨੇ ਕਾਰ ਦੇ ਵਿੱਚ ਹੀ ਪੂਰਾ ਘਰ ਬਣਾਇਆ ਹੋਇਆ।
ਕਿੰਨੀ ਜ਼ਬਰਦਸਤ ਸਜਾਈ ਹੋਈ।
ਤੇ ਇਧਰਲੇ ਪਾਸੋਂ ਤੁਹਾਨੂੰ ਕਾਰ ਵੀ ਦਿਖਾ ਦਿੰਦੇ ਬਾਬਾ ਜੀ ਦੀ। ਵਾਹ ਜੀ ਵਾਹ, ਉਹ ਪੂਰੀ ਮੋਡੀਫਾਈਡ ਕਾਰ ਆ ਤੇ ਬਾਬਾ ਜੀ ਇਹਦੇ ਵਿੱਚ ਹੀ ਰਹਿੰਦੇ ਆ ਤੇ ਕਰਦੇ ਆ ਗੱਲਬਾਤ ਬਾਬਾ ਜੀ ਦੇ ਨਾਲ। ਆਓ ਜੀ, ਸਟੀਮ ਕਾਰ ਬਾਬਾ ਜੀ ਦੇ ਕੋਲ, ਐਚ ਆਰ ਨੰਬਰ ਆ ਹਰਿਆਣੇ ਦਾ।
ਮੈਂ ਕਿਹਾ ਸ਼ਾਇਦ ਇੱਕ ਚੀਜ਼ ਖੁਦ ਤਿਆਰ ਕੀਤੀ ਹੁੰਦੀ ਨਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਇੱਥੋਂ ਲੰਘ ਰਿਹਾ ਸੀ ਤੇ ਤੁਹਾਡੇ ਵੱਲ ਦੇਖਿਆ ਤੇ ਮੈਂ ਕਿਹਾ ਜਥੇਦਾਰ ਜੀ ਨਾਲ ਗੱਲਬਾਤ ਕਰਦੇ ਆ। ਬਹੁਤ ਬਾਬਾ ਜੀ ਨੇ ਭਾਰੀ ਪੱਗ ਜਿਹੜੀ ਆ ਦਮਾਲਾ ਸਾਹਿਬ ਬੰਨਿਆ ਹੋਇਆ। ਬਾਬਾ ਜੀ, ਕਿੰਨੇ ਕਿਲੋ ਦਾ ਜੀ ਇਹ?
ਇਹ ਸਾਡਾ ਨਾਮ ਪਹਿਲਾਂ ਪੁੱਛੋ,
ਹਾਂਜੀ, ਹਾਂ, ਬਾਬਾ ਜੀ ਦਾ ਨਾਮ ਮੈਂ ਦੱਸ ਰਿਹਾ ਜੀ, ਤੁਹਾਡਾ ਕਾਰ ਦੇ ਉੱਪਰ ਲਿਖਿਆ ਸੀਗਾ, ਬਾਬਾ ਬਲਵੰਤ ਸਿੰਘ ਜੀ ਦਾ ਨਾਮ ਆ ਬਾਬਾ ਜੀ ਦਾ ਜੀ।
ਪਹਿਲਾਂ ਸਾਡਾ ਨਾਮ ਪੁੱਛੋ।
ਤੇ ਹਰਿਆਣੇ ਤੋਂ ਬਾਬਾ ਜੀ?
ਅਸੀਂ ਜ਼ਿਲ੍ਹਾ ਯਮੁਨਾਨਗਰ, ਪਿੰਡ ਮਸ਼ਰੌਲੀ, ਗੁਰਦੁਆਰਾ ਬਾਬਾ ਪਿਆਰਾ ਸਿੰਘ ਦੇ ਸਥਾਨ ਤੇ ਰਹਿੰਦੇ ਹਾਂ। ਇੱਕ ਪਾਲ ਮੋਚਨ ਦੇ ਕੋਲ ਪੈਂਦਾ ਸਥਾਨ।
ਜੀ ਠੀਕ ਆ ਬਾਬਾ
ਹਾਂਜੀ, ਜੋ ਸਾਡੇ ਸੀਰ ਦੇ ਉੱਤੇ ਆਪ ਜੀ ਦਮਾਲਾ ਦੇਖ ਰਹੇ ਹੋ, ਇਹ ਪੰਦਰਾਂ ਸਾਲ ਹੋ ਗਏ ਹੋਣੇ ਮੈਨੂੰ ਕਮ ਸੇ ਕਮ ਵੱਡਾ ਦਮਾਲਾ ਸਜਾਉਂਦੇ ਆ।
ਜੀ। ਵਾਹ ਜੀ ਵਾਹ,
ਦੋ ਹਜ਼ਾਰ ਦਸ 'ਚ ਜਿਹੜਾ ਸਾਡਾ ਰਿਕਾਰਡ ਬਣਾਇਆ ਸੀਗਾ ਸੱਤ ਸੌ ਮੀਟਰ ਸੱਠ ਕੇ ਜੀ ਦਾ, ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਰ ਅਸੀਂ ਅੱਠ ਸੌ ਮੀਟਰ ਦਾ ਦਮਾਲਾ, ਜਿਹਦਾ ਵਜਨ ਪਚਾਸੀ ਆਇਆ।
ਜੀ। ਹੂੰ।
ਸਾਡਾ ਆਪਣਾ ਜਿਹੜਾ ਕੁੱਲ ਮ- ਮ- ਮਿਲਾ ਕੇ ਡੇਢ ਕੁਇੰਟਲ ਦੱਸਦਾ, ਮੇਰਾ ਪੈਂਹਠ ਕਿਲੋ ਵਜਨ ਆਪਣਾ, ਪਚਾਸੀ ਵਜਨ ਇਹਨਾਂ ਦਾ ਆ, ਦਮਾਲਾ ਕੇਸਾਂ ਦਾ ਤੇ ਸ਼ਸਤਰਾਂ ਦਾ।
ਅੱਛਾ ਜੀ। ਜੀ। ਜੀ।
ਤੇ ਇਸ ਕਰਕੇ ਸਾਰਾ ਡੇਢ ਕੁਇੰਟਲ ਤਾਂ ਮੈਂ ਲਿਖ ਦਿੰਦਾ ਵੀ ਕੰਪਿਊਟਰ ਤੇ ਜਦ ਮੈਨੂੰ ਚੜਾ ਵਿੱਚ ਆਇਆ। ਮੈਂ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ, ਜਿਹੜੇ ਸਾਡੇ ਸਿੱਖਾਂ ਦੇ ਬੱਚੇ ਨੇ, ਜਿਹੜੇ ਕਹਿੰਦੇ ਵੀ ਸਾਨੂੰ ਦੋ ਮੀਟਰ ਕੱਪੜਾ ਬੰਨ੍ਹਦੇ ਸਾਡਾ ਸਿਰ ਦੁਖਣ ਲੱਗ ਜਾਂਦਾ ਹੈ।
ਜੀ। ਬਿਲਕੁਲ।
ਮੈਂ ਨਾ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ ਵੀ ਮੇਰੀ ਉਮਰ ਬਾਹਠ ਸਾਲ ਦੀ ਹੈ, ਮੈਨੂੰ ਤੀਜੀ ਮੰਜ਼ਿਲ ਤੇ ਚੜ੍ਹਾ ਕੇ ਵੀ ਦੇਖ ਲਿਆ, ਵਾਹਗੇ ਬਾਰਡਰ ਪੈਦਲ ਜਾ ਕੇ ਦੇਖਿਆ, ਮਨਸੂਰੀ ਦੇ ਅੰਦਰ ਪੰਜ ਸੌ ਗਜ ਪੈਦਲ ਚੱਕ ਕੇ ਚੱਲ ਕੇ ਉੱਥੇ ਵੀ ਨਾਮ ਜਿੱਤ ਕੇ ਲਿਆਇਆ।
ਹੂੰ।
ਜਿਹਨੇ ਕਹਿਣ ਦਾ ਮਤਲਬ ਹੈ, ਕਹਿਣਾ ਚਾਹੁੰਦਾ ਵੀ ਪੰਜ ਮੀਟਰ ਦੀ ਦਸਤਾਰ ਸਜਾਓ, ਅੱਠ ਮੀਟਰ ਦੀ ਦਸਤਾਰ ਸਜਾਓ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਆਪਾਂ ਕਿਸੇ ਨੂੰ ਨਹੀਂ ਟੇਕਣਾ, ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ। ਹਾਂਜੀ, ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਆਪ ਜੀ ਨੂੰ ਲੱਖ ਲੱਖ ਵਧਾਈਆਂ, ਜੋ ਆਪ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਆਏ ਹੋਏ ਹੋ।
ਜੀ। ਜੀ।
ਹਾਂਜੀ, ਬਸ ਮੈਂ ਤਾਂ ਇਹੀ ਮੁੱਦਾ ਲੈ ਕੇ ਚੱਲਿਆ ਹੋਇਆ।
ਬਿਲਕੁਲ।
ਬਹੁਤ ਬੱਚੇ ਨੇ ਜਿਨ੍ਹਾਂ ਨੇ ਕੇਸ ਵੀ ਰੱਖ ਰਹੇ ਨੇ, ਦਸਤਾਰਾਂ ਵੀ ਸਜਾਉਂਦੇ ਨੇ, ਪਰ ਪਿਆਰ ਨਾਲ ਹੀ ਮੈਂ ਕਹਿੰਦਾ ਹੁੰਦਾ, ਪਿਆਰ ਨਾਲ ਹੀ ਸਾਰੇ ਮੰਨਦੇ ਆ। ਮਹਾਰਾਜ ਨੇ ਵੀ ਕਿਹਾ ਸੀ, ਸਾਚ ਕਹੋ ਸੁਣ ਲਿਓ ਸਭ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਆਇਓ।
ਜੀ ਜੀ ਜੀ। ਬਿਲਕੁਲ। ਨਹੀਂ ਬਣਾ ਪਾਇਆ।
ਹਾਂਜੀ, ਪਿਆਰ ਨਾਲ ਬੱਚੇ ਮੰਨਣਗੇ। ਜੇ ਆਪਾਂ ਬੱਚਿਆਂ ਨੂੰ ਤਾੜਾਂਗੇ, ਬੱਚੇ ਘਰ ਛੱਡ ਕੇ ਬਾਹਰ ਭੱਜ ਜਾਣਗੇ, ਤਾਂ ਕੋਈ ਫਾਇਦਾ ਨਹੀਂ ਫਿਰ।
ਜੀ।
ਹਾਂਜੀ,
ਸੋ ਬਹੁਤ ਹੀ ਵਧੀਆ ਬਾਬਾ ਜੀ ਵੱਲੋਂ ਮੈਸੇਜ ਵੀ ਆ ਵਾਕਈ ਵੀ ਜਦੋਂ ਹੁਣ ਆਪਾਂ ਖਾਲਸੇ ਦੀ ਧਰਤੀ ਦੇ ਉੱਤੇ ਆਏ ਆ ਤੇ ਸਿੰਘ ਸਜੀਏ, ਗੁਰੂ ਵਾਲੇ ਬਣੀਏ, ਤੇ ਦਸਤਾਰ ਦਾ ਭਾਰ ਦੇਖੋ ਬਾਬਾ ਜੀ ਨੂੰ ਜੇ ਡੇਢ ਸੌ ਕਿੱਲੋ ਲਓ ਜੀ, ਤੇ ਬਾਬਾ ਜੀ ਨੇ ਪੂਰੀ ਦਸਤਾਰ ਜਿਹੜੀ ਆ ਹੁਣ ਆਪਣੇ ਚੱਕ ਕੇ ਵੀ ਦਿਖਾਤੀ ਹੈ। ਇਹ ਨਹੀਂ ਕਿ ਬਾਬਾ ਜੀ ਨੇ ਸਪੋਰਟ ਦੇ ਕੇ ਰੱਖੀ ਆ ਪੂਰੀ, ਬਾਬਾ ਜੀ ਨੂੰ ਇਹਦਾ ਕੋਈ ਭਾਰ ਨਹੀਂ ਲੱਗ ਰਿਹਾ। ਤੇ ਅਸੀਂ ਕਹਿ ਦਿੰਦੇ ਵੀ ਅਸੀਂ ਦੋ ਮੀਟਰ ਦਾ ਪਰਨਾ ਬੰਨ੍ਹ ਕੇ ਤੇ ਬਹੁਤ ਆ ਜੀ, ਇਹ ਵੀ ਸਾਡੇ ਕੰਨ ਦੁਖਣ ਲੱਗ ਪਏ ਤੇ ਸਿਰ ਦੁਖਣ ਲੱਗ ਪਿਆ। ਤੇ ਇਧਰ ਬਾਬਾ ਜੀ ਵੱਲ ਦੇਖ ਕੇ ਉਤਸ਼ਾਹਤ ਹੋਈਏ ਤੇ ਸਿੱਖੀ ਨੂੰ ਅਪਣਾਈਏ। ਸੋ ਬਹੁਤ ਬਹੁਤ ਧੰਨਵਾਦ ਵੀ ਹੈ ਬਾਬਾ ਜੀ ਦਾ ਤੇ ਕਰਨੀ ਵਾਲੇ ਮੈਂ ਕਹਿੰਦਾ ਬਾਬਾ ਜੀ ਨੇ ਵੀ ਜਿਹੜਾ ਇੰਨਾ ਵਧੀਆ ਮੈਸੇਜ ਵੀ ਦੇ ਰਹੇ ਨੇ ਸਿੱਖੀ ਦੇ ਬਾਰੇ। ਤੇ ਇਹ ਤਰੀਕੇ ਹੁੰਦੇ ਆ ਜੀ ਸਾਰੇ ਕਿ ਇੱਕ ਜਿਹੜੀ ਉਹ ਨੌਜਵਾਨ ਜਿਹੜੇ ਹਾਲੇ ਸਿੱਖੀ ਤੋਂ ਦੂਰ ਭੱਜ ਰਹੇ ਆ ਤੇ ਉਹ ਬਾਬਾ ਜੀ ਵੱਲ ਦੇਖ ਕੇ ਮੈਂ ਕਹਿੰਦਾ ਬਹੁਤ ਸਿੱਖ ਨੌਜਵਾਨ ਜਿਹੜੇ ਉਹ ਮੋਟੀਵੇਟ ਵੀ ਹੋਏ ਹੋਣਗੇ ਤੇ ਬਹੁਤ ਹੋਣਗੇ ਵੀ, ਜਿੰਨੇ ਮੇਰੇ ਵੀਰ ਆ ਸਾਰੇ ਖੜੇ ਨੇ ਤੇ ਇਹ ਜ਼ਰੂਰ ਇਸ ਚੀਜ਼ ਤੋਂ ਕੁਝ ਸਿੱਖਣਗੇ ਕਿ ਹਾਂਜੀ ਅਸੀਂ ਵੀ ਦਸਤਾਰ ਸਜਾਈਏ ਤੇ ਵੱਡੀ ਦਸਤਾਰ ਸਜਾਈਏ, ਐਵੇਂ ਛੋਟੇ ਛੋਟੇ ਰੁਮਾਲ ਜਿੱਦਾਂ ਕਹਿ ਦਈਏ ਕਿ ਬੰਨਣ ਦੀ ਕੋਈ ਗੱਲ ਨਹੀਂ ਬਣਦੀ, ਤੇ ਸਿੰਘ ਸਰਦਾਰ ਤੇ ਫਿਰ ਵੱਡੀ ਦਸਤਾਰ ਨਾਲ ਹੀ ਸੋਹਣੇ ਲੱਗਦੇ ਆ। ਤੇ ਬਾਬਾ ਜੀ ਨੂੰ ਪੁੱਛਦੇ ਆ ਵੀ ਹੁਣ ਤੱਕ ਕਿੰਨੇ ਕੁ ਬੱਚੇ ਜਾਂ ਨੌਜਵਾਨ ਇਹਨਾਂ ਵੱਲ ਵੇਖ ਕੇ ਸਿੱਖੀ ਸਰੂਪ ਵੱਲ ਆਏ ਨੇ? ਜੀ ਬਾਬਾ ਜੀ।
ਇੱਕ ਵਾਰ ਅਸੀਂ ਧਾਰੀਵਾਲ ਜਾ ਰਹੇ ਸੀਗੇ ਤੇ ਫੋਟੋਗ੍ਰਾਫਰ ਮੁੰਡਾ ਸੀਗਾ, ਉਹਨੇ ਵਾਲ ਰੱਖੇ ਸੀ ਵੱਡੇ ਵੱਡੇ ਪੱਟੇ ਕਰਾਏ ਸਿਰ ਤੇ, ਤੇ ਮੋਟਰਸਾਈਕਲ ਲਾ ਕੇ ਨਾ ਅੱਗੇ ਜਾ ਕੇ ਮੈਨੂੰ ਮੋਟਰਸਾਈਕਲ ਮੇਰਾ ਗੱਡੀ ਰੁਕਵਾਈ ਸਾਡੀ।
ਅੱਛਾ ਜੀ। ਅੱਛਾ ਜੀ।
ਕਹਿੰਦਾ ਬਾਬਾ ਜੀ ਤਾਂ ਗੱਡੀ ਰੋਕੋ।
ਹੂੰ।
ਮੈਂ ਗੱਡੀ ਰੋਕ ਲਈ, ਫਿਰ ਉਹਨੇ ਸਾਡੀ ਫੋਟੋ ਖਿੱਚੀ। ਫੋਟੋ ਖਿੱਚ ਕੇ ਕਹਿਣ ਲੱਗਾ, ਅਗਲੇ ਸਾਲ ਫਿਰ ਮੈਂ ਤੁਹਾਨੂੰ ਮਿਲਾਂਗਾ।
ਅਗਲੇ ਸਾਲ ਜਦੋਂ ਫਿਰ ਅਸੀਂ ਉਸੇ ਰਸਤੇ ਲੰਘੇ, ਮੁੰਡੇ ਨੇ ਫਿਰ ਸਾਨੂੰ ਰੋਕਿਆ, ਦਸਤਾਰ ਸਿਰ ਤੇ ਨਹੀਂ ਬੰਨੀ, ਅਸੀਂ ਵੀ ਨਹੀਂ ਪਛਾਣ ਸਕੇ ਉਹਨੂੰ।
ਅੱਛਾ ਜੀ।
ਤੇ ਨਾਲੇ ਸਾਨੂੰ ਪੁੱਛ ਰਹੇ, ਬਾਬਾ ਜੀ ਪਛਾਣਿਆ? ਮੈਂ ਕਿਹਾ ਮੈਂ ਪੁੱਤ ਨਹੀਂ ਪਛਾਣਿਆ। ਆਂਦਾ ਮੈਂ ਉਹੀ ਤੇ ਹੈਗਾ ਜਿਹੜਾ ਤੁਹਾਡੀ ਮੋਟਰਸਾਈਕਲ ਰੋਕ ਕੇ ਤੁਹਾਡੇ ਮੇਰੇ ਉਦੋਂ ਪੱਟੇ ਸੀ ਵੱਡੇ ਵੱਡੇ ਤੇ ਮੈਂ ਸਿੱਖ ਬਣ ਗਿਆ।
ਹੂੰ।
ਲੁਧਿਆਣੇ ਦਾ ਮੁੰਡਾ ਸੀ, ਉਹਨੇ ਵੀ ਵਾਲ ਰੱਖੇ।
ਹੂੰ।
ਯਾਨੀ ਬਹੁਤ ਬੱਚੇ ਨੇ, ਕਈਆਂ ਨੇ ਨੈੱਟ ਦੇ ਵਿੱਚ ਫੋਟੋਆਂ ਦੇਖ ਦੇਖ ਕੇ ਉਹਨਾਂ ਨੇ ਦੇਖਿਆ ਵੀ ਬਾਬਾ ਇੰਨੀ ਉਮਰ ਦੇ ਵਿੱਚ, ਬਾਹਠ ਸਾਲ ਦੀ ਉਮਰ ਦੇ ਵਿੱਚ ਏਡੀ ਵੱਡੀ ਦਸਤਾਰ ਸਜਾ ਸਕੇ, ਕਿ ਸਾਨੂੰ ਦਾੜ੍ਹੀ ਦਾ ਭਾਰ ਲੱਗ ਗਿਆ।
ਹਾਂ।
ਜਦੋਂ ਅਸੀਂ ਨਾਨਕਸਰ ਗਏ, ਉਹ ਮੁੰਡੇ ਨੇ ਦੱਸਿਆ, ਕਹਿੰਦਾ ਬਾਬਾ ਜੀ ਮੈਂ ਦਾੜ੍ਹੀ ਰੱਖੀ ਤੁਹਾਡੀ ਨੈੱਟ 'ਚ ਫੋਟੋ ਦੇਖ ਕੇ।
ਵਾਹਿਗੁਰੂ।
ਇਹ ਖੁਸ਼ੀਆਂ ਲੈਣੇ ਬਹੁਤ ਬੱਚੇ ਨੇ। ਜਿਹੜੇ ਅੱਠ ਸੌ ਮੀਟਰ ਦਾ ਮੇਰਾ ਤੁਸੀਂ ਦਮਾਲਾ ਦੇਖਦੇ ਹੋ ਨਾ ਜੀ, ਇਹ ਲੁਧਿਆਣੇ ਵਾਲੇ ਬੱਚਿਆਂ ਦੇ ਕਹਿਣ ਤੇ ਅੱਠ ਸੌ ਮੀਟਰ ਮੇਰਾ ਦਮਾਲਾ ਸਜਾਇਆ। ਨਹੀਂ ਅਸੀਂ ਜਿਹੜਾ ਮੇਰਾ ਵਰਲਡ ਰਿਕਾਰਡ ਪਹਿਲਾਂ ਬਣਿਆ ਦੋ ਹਜ਼ਾਰ ਦਸ ਦੇ ਵਿੱਚ, ਉਹ ਸੱਤ ਸੌ ਮੀਟਰ ਸੱਠ ਕੇ ਜੀ ਦਾ ਬਣਿਆ ਸੀਗਾ।
ਅੱਛਾ ਜੀ। ਹੂੰ। ਠੀਕ ਹੈ ਜੀ।
ਫਿਰ ਮੈਂ ਬੱਚੇ ਕਹਿਣ ਲੱਗੇ ਬਾਬਾ ਜੀ ਅਸੀਂ ਅੱਠ ਸੌ ਅੱਠ ਮੀਟਰ ਬੰਨਾਂਗੇ ਤੇ ਤੁਸੀਂ ਮੀਟਰ ਪਿੱਛੇ ਸੌ ਲਾਉਂਦੇ ਹੋ।
ਹੂੰ।
ਮੈਂ ਕਿਹਾ ਮੇਰਾ ਬੱਚੇ ਕਿਤੇ ਸਿਰ ਤੇ ਦੁਖਿਆ ਨਹੀਂ, ਮੈਨੂੰ ਤੋਰ ਕੇ ਦੇਖੋ, ਕੀਰਤਨ ਕਰਾ ਕੇ ਦੇਖੋ, ਜਿੱਥੇ ਮਰਜ਼ੀ ਮੇਰੀ ਇੰਟਰਵਿਊ ਲਵੋ।
ਹਾਂ। ਹਾਂ।
ਫਿਰ ਉਹ ਬੱਚਿਆਂ ਦੇ ਕਹਿਣ ਤੇ ਮੈਂ ਕਿਹਾ ਵੀ ਅੱਠ ਸੌ ਮੀਟਰ ਤਾਂ ਬੰਨਿਆ ਸੀਗਾ। ਇਹਦੇ ਇਹ ਸੀ ਵੀ ਨਾ ਤੇ ਦਸਤਾਰ ਅਸੀਂ ਮੁੱਲ ਖਰੀਦ ਕੇ ਲਿਆਣੀ ਹੈ, ਨਾ ਕਿਸੇ ਕੋਲ ਦਸਤਾਰ ਮੰਗ ਕੇ ਲੈਣੀ ਹੈ।
ਹੂੰ।
ਇਹ ਦਸਤਾਰ ਦੋ ਹਜ਼ਾਰ ਗਿਆਰਾਂ ਚ ਅੱਠ ਸੌ ਮੀਟਰ ਪੂਰਾ ਹੋਇਆ, ਉਦੋਂ ਦਾ ਅੱਠ ਸੌ ਮੀਟਰ ਚੱਲਣ ਡਿਆ।
ਬਿਲਕੁਲ।
ਹਾਂ ਜੀ।
ਵਾਹਿਗੁਰੂ ਵਾਹਿਗੁਰੂ। ਸੋ ਦੇਖ ਲਓ ਵੀ ਸਾਧ ਸੰਗਤ ਜੀ, ਅੱਠ ਸੌ ਮੀਟਰ ਦਾ ਦਮਾਲਾ ਬਾਬਾ ਜੀ ਸਜਾਉਂਦੇ ਨੇ ਤੇ ਅੱਠ ਸੌ ਮੀਟਰ ਮੈਂ ਕਹਿੰਦਾ ਜੇ ਖੋਲ ਕੇ ਆਪਾਂ ਐ ਲੰਮਾ ਕਰ ਲਈਏ ਤੇ ਇੱਕ ਕਿਲੋਮੀਟਰ 'ਚ ਸਿਰਫ ਦੋ ਸੌ ਹੀ ਮੀਟਰ ਘੱਟ ਰਹਿ ਜਾਂਦੇ ਆ ਤੇ ਕਿਲੋਮੀਟਰ ਦਾ ਭਰਨਾ ਜਿਹੜਾ ਦਮਾਲਾ ਸਾਹਿਬ ਹੈ ਹੋ ਜਾਂਦਾ। ਸੋ ਆਪਾਂ ਵੀ ਜ਼ਰੂਰ ਸਿੱਖੀ ਵੱਲ ਨੂੰ ਤੁਰੀਏ।
ਆਪਾਂ ਸਪੈਸ਼ਲ ਬਣਾ ਰਹੇ ਹਾਂ ਲਗਜ਼ਰੀ ਟਰੈਕਟਰ ਤੇ ਟਰਾਲੀਆਂ ਦੇ, ਜਿਹੜੀਆਂ ਖਾਸ ਕਰਕੇ ਮਾਝੇ ਤੇ ਦੁਆਬੇ ਵਾਲੇ ਪਾਸੋਂ ਆਈਆਂ ਨੇ। ਕਈ ਵੀਰਾਂ ਦੇ ਕਮੈਂਟ ਆਉਂਦੇ ਕਿ ਉਹ ਚੀਜ਼ਾਂ ਵੇਖਣੀਆਂ, ਪਰ ਕਈਆਂ ਨੂੰ ਚਲੋ ਲੱਗਦਾ ਵੀ ਇਹ ਮੁੰਡੇ ਚੌੜ ਕਰਦੇ ਨੇ, ਕੋਈ ਕਹਿ ਦਿੰਦਾ ਕਿ ਫੁਕਰੇ ਨੇ। ਦੇਖੋ ਆਪੋ ਆਪਣੇ ਮਨ ਨੇ ਸਭ ਦੇ, ਜਿਹਦਾ ਚਾਅ ਆ, ਜਿਹਨੇ ਵੇਖਣਾ, ਕੋਈ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ, ਆਪਾਂ ਕਹਿ ਦਿੰਦੇ ਆ, ਪਰ ਰੁਪਈਏ ਬੜੇ ਲੱਗ ਜਾਂਦੇ ਹੁੰਦੇ ਨੇ। ਤੇ ਐਵੇਂ ਕਿਸੇ ਤੋਂ ਏਡੇ ਏਡੇ ਵੱਡੇ ਕੰਬਾਈਨਾਂ ਜਿਹੜੇ ਟਾਇਰ ਜਿਹੜੇ ਨੇ ਟਰੈਕਟਰਾਂ ਨੂੰ ਨਹੀਂ ਪੈ ਜਾਂਦੇ, ਤੇ ਟਰਾਲੀਆਂ ਦੇ ਉੱਤੇ ਲੱਖਾਂ ਰੁਪਈਆ ਲੱਗ ਜਾਂਦਾ। ਏਸੀ ਕਰਨੀਆਂ ਟਰਾਲੀਆਂ ਤੋਂ ਛੋਟੀ ਗੱਲ ਰਹਿ ਗਈ ਹੈ, ਅੰਦਰ ਜਿਹੜੀ ਮੀਨਾਕਾਰੀ ਹੁੰਦੀ ਹੈ ਉਹ ਵੀ ਵੇਖਣ ਵਾਲੀ ਹੁੰਦੀ ਹੈ। ਖੈਰ ਸਾਲ ਬਾਅਦ ਹੈ, ਮੁੰਡਿਆਂ ਨੂੰ ਚਾਅ ਰਹਿੰਦਾ, ਸ਼ੌਂਕ ਰਹਿੰਦਾ ਤੇ ਉਮੀਦ ਕਰਦੇ ਨੇ, ਇੰਤਜ਼ਾਰ ਕਰਦੇ ਨੇ ਕਦੋਂ ਸਾਲ ਬਾਅਦ ਹੋਲਾ ਮਹੱਲਾ ਆਵੇ ਤੇ ਅਸੀਂ ਉੱਥੇ ਆਪਣੇ ਸਜਾਏ ਹੋਏ ਬਣਾਏ ਹੋਏ ਟਰੈਕਟਰ ਟਰਾਲੀਆਂ ਲੈ ਕੇ ਜਾਈਏ। ਮੈਂ ਤੁਹਾਨੂੰ ਇੱਕ ਗੇੜਾ, ਇਹ ਸਪੈਸ਼ਲ ਜਿਹੜੀ ਇੱਕ ਗਲੀ ਹੈ, ਕਹਿ ਲਓ ਇੱਕ ਮਾਰਕੀਟ ਹੈ ਹੋਲੇ ਮਹੱਲੇ ਦੀ, ਇਹ ਵਿਰਾਸਤ ਖਾਲਸਾ ਤੋਂ ਲੈ ਕੇ ਤੇ ਉੱਥੇ ਸਾਰੇ ਟਰੈਕਟਰ ਟਰਾਲੀਆਂ ਹੀ ਖੜਦੇ ਨੇ ਤੇ ਪਹਿਲਾਂ ਆ ਕੇ ਲਾਣੇ ਪੈਂਦੇ ਨੇ। ਇੱਕ ਪਾਸੇ ਸ਼ੁਰੂ ਕਰਦੇ ਹਾਂ ਤੇ ਦੂਜੇ ਪਾਸੇ ਤੁਹਾਨੂੰ ਮੈਂ ਲੈ ਚੱਲਦਾ, ਟਰੈਕਟਰ ਤੇ ਟਰਾਲੀਆਂ ਦੇ ਰੰਗ ਵਿਖਾਉਂਦਾ। ਲੈ ਵੀ ਇਹ ਟਰਾਲੀ ਸ਼ੁਰੂ ਇੱਥੋਂ ਹੁੰਦੀ ਜੇ ਤੇ ਖਤਮ ਵੇਖ ਲਓ ਕਿੱਥੇ ਜਾ ਕੇ ਹੋਣੀ ਏ।
ਕਿੰਨੀ ਵੱਡੀ।
ਤੇ ਵੇਖ ਲਓ ਬਈ, ਤੇ ਅੱਗੇ ਵੇਖ ਲਓ ਕਿਹੜੀ ਬਲਾ ਪਾਈ ਨੇ, ਜੌਨ ਡੀਅਰ ਚੁਰੰਜਾ ਸੌ ਪੰਜ। ਲੈ ਬਈ, ਇਹ ਵੇਖ ਲਓ ਜੀ, punjab ਦਾ ਹਰਮਨ ਪਿਆਰਾ ਉਨਾਹਠ ਗਿਆਰਾਂ ਗਹਿਣੇ ਸ਼ਾਹ, ਇਹ ਵੀ ਖਲੋਤਾ ਵੀ ਇੱਥੇ ਥੱਲੇ ਵਿਛਾ ਕੇ ਚਟਾਈਆਂ, ਉੱਤੇ ਖਿਲਾਰੇ ਨੇ ਗਹਿਣਿਆਂ ਕੋਲ ਟਰੈਕਟਰ ਟਰਾਲੀਆਂ। ਜੇ ਬਜਟ ਘੱਟ ਵੀ ਹੋਵੇ ਕਈ ਵੀਰਾਂ ਕੋਲ, ਲੇਕਿਨ ਸ਼ੌਂਕ ਫਿਰ ਵੀ ਪੂਰਾ ਕਰ ਲੈਂਦੇ ਨੇ। ਮਹਿੰਦਰਾ ਦੇ ਨਾਲ ਟਾਇਰ ਚੌੜੇ ਪਾ ਦੇ ਨੇ ਬਾਈ, ਦੋ ਸੌ ਪਚੱਤਰ। ਇਹ ਟਰਾਲੀ ਆ ਡਾਲੇ ਵਾਲੇ। ਲਓ ਜੀ, ਫਾਰਮ ਟਰੈਕ ਦਾ ਨਵਾਂ ਮਾਡਲ। ਇਹ ਤੁਸੀਂ ਆਪ ਵੇਖੋ ਕਿ ਇਹ ਮਗਰ ਲੱਗਾ ਕੀ ਹੈ ਬਈ ਇਹਦੇ ਵਿੱਚ, ਮਤਲਬ ਕਿਤੇ ਬੰਦਾ ਸੌ ਸਾਥ ਨਹੀਂ ਜਾਂਦਾ, ਟੇਪ ਲਾ ਕੇ, ਡੈਕ ਲਾ ਕੇ। ਵੇਖੀ ਭਰਾ ਮਾੜਾ ਜਿਹਾ, ਵੇਖੋ ਜੀ, ਹੈਂ ਆ ਬਈ ਇਹ ਵੇਖ ਲਓ, ਅੱਗੇ ਵੀ ਡਬਲ ਟਾਇਰ ਪੈ ਗਏ ਨੇ ਜੌਂਡੀਅਰ ਦੇ, ਅੱਗੇ ਵੇਟ ਕਿੰਨੇ ਪਏ ਨੇ, ਝੰਡੇ ਝੂਲਦੇ ਨੇ ਤੇ ਉੱਤੇ ਵੇਖੋ ਤੁਸੀਂ, ਵਾਹ ਵੀ ਵਾਹ। ਇੱਧਰ ਆ ਵੇਖ ਲਾ ਬਈ, ਹੈਂ ਪੂਰੇ ਸ਼ੋਅ ਪੀਸਾਂ ਵਾਂਗੂ ਲਾਏ ਨੇ ਪੂਰਾ ਸਾਲ ਮੁੰਡੇ। ਵੇਖ ਲਓ ਮਾਝੇ ਵਾਲਿਆਂ ਦੀ, ਵਿੱਚ ਸੂਟਕੇਸ ਪਏ ਨੇ ਸਾਰੇ। ਇੱਧਰ ਪਰਦੇ ਲੱਗੇ ਨੇ ਪੀਬੀ ਅਠੱਤੀ ਵਾਲੇ ਭਾਊ ਹੈਣ ਦੇ ਭਾਊ, ਕੋਈ ਪੀਬੀ ਅਠੱਤੀ ਵਾਲੇ ਨੇ ਤੇ ਕੋਈ ਚਾਲੀ ਵਾਲੇ ਨੇ। ਆਹ ਵੇਖ ਲਓ, ਸਵਰਾਜਾਂ ਨੂੰ ਵੀ ਕਹਿੰਦੇ ਬੈਰੀਕੇਡ ਪਾਏ ਨੇ। ਏਸੀ ਟਰਾਲੀਆਂ 'ਚ ਤੇ ਆਮ ਕਰ ਦਿੱਤੇ ਨੇ ਹੁਣ, ਉਹ ਵੀ ਇਹਨਾਂ ਟਰਾਲੀਆਂ 'ਚ, ਹਰੇਕ 'ਚ ਨਹੀਂ। ਤੇ ਉੱਤੇ ਹੁਣ ਜਿਵੇਂ ਮੋਰਚੇ ਵਾਲੀ ਟਰਾਲੀ ਬਣਾਈ ਹੈ, ਤੇ ਇਸ ਪਾਸੇ ਟਮਾਟਰੀ ਰੰਗੇ ਵੀ ਹੈਗੇ ਨੇ ਬਈ। ਅਰਜਨ ਅਰਜੁਨ ਨਹੀਂ, ਲੈ ਵੀ ਇੱਕ ਆ ਫਿਰ ਮਿਲ ਗਿਆ ਜੀ ਬਾਹੂਬਲੀ ਸਿਸਟਮ। ਕਿਹੜੇ ਟੈਂਕਰਾਂ ਦੇ ਟਾਇਰ ਨੇ ਭਾਈ ਜਿਹੜੇ ਟਰੈਕਟਰ ਨੂੰ ਪਾ ਛੜੇ ਨੇ, ਤੇ ਨਾਲ ਲਿਖਿਆ ਸਰਪੰਚ ਦੇ ਟੈਡੀ ਬੀਅਰ।
ਅੱਛਾ ਵੀਰ ਜੀ ਨੇ ਵੀਡੀਓ ਆਪ ਹੀ ਸਲੋ ਕਰ ਕਰਕੇ ਚਲਾਉਂਦੇ ਨੇ।
ਸਾਈਂ ਗਰੁੱਪ ਵਾਲੇ ਗੱਦੇ ਲੱਗੇ ਨੇ, ਆਰਾਮ ਫਰਮਾਏ ਜਾ ਰਹੇ ਨੇ।
ਕਿੰਨੇ ਜ਼ਬਰਦਸਤ ਲੱਗਦੇ ਪਏ
ਦਿਨੇ ਤੇ ਦਿਨੇ, ਰਾਤ ਦਾ
ਟਰਾਲੀ
ਨੇ।
ਤੁਹਾਨੂੰ ਮੈਂ ਇੱਕ ਸੀਨ ਵਿਖਾਣਾ, ਰਾਤ ਨੂੰ ਐ ਜਗਦੇ ਜੇ ਐ।
ਅੰਦਰ ਕਿ
ਰਾਤ ਵੇਲੇ ਤੇ ਵੇਖੋ ਦ੍ਰਿਸ਼, ਜਿੰਨੀਆਂ ਲਾਈਟਾਂ ਲਾਈਆਂ ਉਹ ਸਾਰੀਆਂ ਜਗਾ ਕੇ ਤੇ ਰੱਖ ਦਿੰਦੇ, ਐ ਲੱਗਦਾ ਜੇ ਕੰਮ ਰਾਤ ਨੂੰ। ਹੈਂ ਆਹ ਵੇਖ ਲੈ ਬਈ, ਆਹ ਫਿਰ ਟਰੈਕਟਰ ਇੱਕ ਟੈਡੀ ਬੀਅਰਾਂ ਨੂੰ ਚੁੱਕੀ ਫਿਰਦਾ ਬਈ। ਇੱਕ ਚਲਾ ਰਹੇ ਨੇ ਵੱਡੇ ਡੈਡੀ ਜੀ ਤੇ ਛੋਟੇ ਡੈਡੀ ਅੱਗੇ ਬੈਠੇ ਨੇ ਅੰਦਰ। ਲਓ ਜੀ, ਸਵਰਾਜ ਅੱਠ ਸੌ ਪਚਵੰਜਾ ਕਿੰਨੇ ਟਰੈਕਟਰ ਲਾਏ ਵੇਖੋ ਕਿਹੜੇ ਹਿਸਾਬ ਨਾਲ ਨੇ, ਬਿਲਕੁਲ ਪਿੱਠਾਂ ਜੋੜ ਕੇ ਤੇ ਅੱਗੋਂ ਮੂੰਹ ਵੀ ਜੁੜੇ ਨੇ ਬਈ। ਹੈ ਤੇ ਇਸ ਪਾਸੇ ਲਿਖਿਆ ਸਮੁੰਦਰੀ ਜਹਾਜ਼, ਟਰਾਲੀ ਦੇ ਉੱਤੇ ਸਮੁੰਦਰੀ ਜਹਾਜ਼ ਲਿਖਿਆ ਮੁੰਡਿਆਂ ਨੇ। ਵਿਚਾਲੇ ਬੈਠਣ ਨੂੰ ਕੁਝ ਸਾਧ ਮੁਰਾਦ ਦੀਆਂ ਟਰਾਲੀਆਂ ਵੀ ਹੈ ਨਾ। ਹੁਣ ਆਪਾਂ ਪਹੁੰਚ ਗਏ ਹਾਂ ਨਰੰਗਾਬਾਦ। ਨਰੰਗਾਬਾਦ ਵਾਲੀ ਸਰਾਂ ਉਹਨਾਂ ਦਾ ਟਰੈਕਟਰ ਤੇ ਆਸ ਪਾਸੇ ਲੱਗੀ ਟਰਾਲੀ, ਟਰਾਲੀ ਦੇ ਉੱਤੇ ਟੰਗੀ ਹੈ ਬੰਦੂਕ।
ਵਿੱਚ ਇੱਕ ਵਿੱਲੀ ਵੀ ਖੜੀ ਹੈ ਬਈ, ਆ ਚੁੱਕਦਾ ਮੁੰਡਿਆਂ ਨੇ। ਤੇ ਉਧਰ ਐਪਲ ਵਿਚਾਲੇ ਵਿੱਲੀ ਤੇ ਇੱਧਰ ਨੈਸ਼ਨਲ ਜਿਓਗ੍ਰਾਫਿਕ ਦਾ ਸਾਈਨ ਲਾਇਆ। ਮੁੰਡੇ ਮੁੰਡੇ ਚੜ੍ਹ ਚੜ੍ਹ ਕੇ ਖਿਚਾਉਂਦੇ ਨੇ ਫੋਟੋਆਂ। ਰੁਪਈਏ ਵੇਖ ਲਓ ਕਿੰਨੇ ਲਾ ਦਿੱਤੇ ਹੋਣੇ ਨੇ। ਮਗਰਲੇ ਟਾਇਰ ਤੇ ਨਹੀਂ ਧਿਆਨ ਗਿਆ ਅਜੇ। ਓਏ ਹੋਏ ਹੋਏ, ਵੇਖੋ ਸਪੈਸ਼ਲ ਐਡੀਸ਼ਨ ਲਿਖਿਆ ਬਈ, ਨਿਊ ਹਾਲੈਂਡ ਤਿਆਰ ਕਰਵਾਇਆ ਤੇ ਸਪੈਸ਼ਲ ਐਡੀਸ਼ਨ ਹੋ ਜਾਣਾ।
ਕਹਿੰਦੇ ਨੇ ਨਾ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਹੈ, ਇਸ ਪਾਸੇ।
ਜੀ ਗਾਇਜ਼, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਵੇਖਿਆ Holla Mohalla Anandpur Sahib, Sri Anandpur Sahib. ਉਹ ਸਭ ਤੋਂ ਪਹਿਲੇ ਤਾਂ ਅਸੀਂ ਵੇਖੀ ਬਾਬਾ ਜੀ ਦੀ ਟਰਬਨ, ਜਿਹੜੀ ਪੱਗ ਸੀ, ਉਹ ਬਹੁਤ ਦੇਖੋ ਕਿ ਇੰਨੀ ਪੈਂਸਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੰਨੀ ਵਜ਼ਨੀ ਇੱਕ ਸੌ ਅੱਸੀ, ਹਾਂ, ਇੱਕ ਸੌ ਅੱਸੀ ਕਿਲੋ ਦੀ ਜਿਹੜੀ ਪੱਗ ਸੀ ਉਹ ਉਹਨਾਂ ਨੇ ਬੰਨੀ ਹੋਈ ਸੀ ਤੇ ਉਹਨਾਂ ਨੇ ਕਈ ਵਰਲਡ ਰਿਕਾਰਡ ਜਿੱਤੇ ਹੋਏ ਸੀ।
ਪੱਗ ਬਹੁਤ ਹੀ ਲਾਜਵਾਬ ਸੀ ਸੱਚੀ। ਉਮਰ ਦੇ ਵਿੱਚ ਅੱਸੀ ਕੇਜੀ ਕੇਜੀ ਦੇ ਉਹ ਵਜ਼ਨ ਸੀ ਉਹਦਾ। ਔਰ ਦੇਖੋ ਰਿਕਾਰਡ ਜਿੱਤੇ ਹੋਏ ਸੀ ਉਹਨਾਂ ਨੇ।
ਬਾਕੀ ਉਸ ਤੋਂ ਬਾਅਦ
ਵੇਖੋ, ਉਹਨਾਂ ਨੇ ਕਿਹਾ ਕਿ ਇੰਨੀ ਵਜ਼ਨੀ ਪੱਗ ਪਾ ਕੇ ਸਿਰ ਦੇ ਉੱਤੇ ਤੇ ਮੈਂ ਤਿੰਨ ਮੰਜ਼ਲਾਂ ਤੱਕ ਚੜ੍ਹ ਸਕਦਾ ਵਾਂ।
ਹਾਂਜੀ, ਉਹ ਇਸ ਵਜ੍ਹਾ ਤੋਂ ਕਿ ਸਾਡੀ ਜਿਹੜੀ ਯੰਗ ਜਨਰੇਸ਼ਨ, ਉਹ ਕਹਿੰਦੇ ਨੇ, ਜਿਹੜੀ ਯੂਥ ਆ, ਉਹ ਕਹਿੰਦੇ ਨੇ ਕਿ ਅਸੀਂ ਇੰਨਾ ਕੁ ਅ, ਪੱਗ ਬੰਨ੍ਹ ਕੇ ਅਸੀਂ ਸਾਡਾ ਸਿਰ ਦੁਖਣ ਲੱਭਦਾ, ਇਹ ਹੈ ਵੋ ਹੈ।
ਹਾਂਜੀ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੋ ਗਈ ਹੋਈ ਹੈ। ਹੂੰ। ਅਕਸਰ ਹੀ ਐਵੇਂ ਹੋ ਜਾਂਦਾ, ਅਕਸਰ ਬੱਚਿਆਂ ਦੇ ਮਾਵਾਂ ਬੰਨ੍ਹ ਕੇ ਤੇ ਮਸਜਿਦ ਜਾਣ ਤੇ ਆ ਕੇ, ਹਾਏ ਸਾਡੇ ਕੰਨ ਦੁਖ ਗਏ, ਸਾਡਾ ਸਿਰ ਦੁਖ ਗਿਆ। ਅਕਸਰ ਬੱਚਿਆਂ ਕੋਲੋਂ ਸੁਣਨ ਨੂੰ ਇਹੀ ਲੱਭਦਾ ਹੈ ਅੱਜ ਕੱਲ੍ਹ।
ਹਾਂ, ਤੇ ਇਸ ਵਜ੍ਹਾ ਤੋਂ ਉਹਨਾਂ ਨੇ ਫਿਰ ਕਿਹਾ ਕਿ ਮੈਂ ਇਹ ਦੱਸਣਾ ਵਾ ਤਾਂ ਕਿ, ਤੇ ਫਿਰ ਇਹ ਬ- ਬਹੁਤ ਵਧੀਆ ਗੱਲ ਹੈ। ਉਹ ਕਹਿੰਦੇ ਨੇ ਮੇਰੇ ਇਸ ਤੋਂ ਬਾਅਦ ਲੋਕ ਸ਼ੌਕ ਦੇ ਨਾਲ ਇਹ ਕੰਮ ਕਰਦੇ ਨੇ ਤੇ ਉਸ
ਹਾਂਜੀ। ਕੰਮ ਕਰਦੇ ਨੇ। ਕਿ ਇਹ ਚੀਜ਼ ਬਹੁਤ ਅੱਛੀ ਹੈ, ਹੋਣੀ ਵੀ ਚਾਹੀਦੀ ਹੈ ਕਿ ਉਹਨਾਂ ਨੇ ਇੱਕ ਆਪਣੀ ਨਿਊ ਜਨਰੇਸ਼ਨ ਨੂੰ ਇਹ ਇਸ ਸਾਈਡ 'ਤੇ ਲਿਆਉਣ ਦੀ ਇੱਕ ਕੋਸ਼ਿਸ਼ ਕੀਤੀ, ਇੱਕ ਜੱਦੋ-ਜਹਿਦ ਕੀਤੀ ਤੇ ਬੜੀ ਵੱਡੀ ਗੱਲ ਹੁੰਦੀ ਹੈ। ਜਿਹੜੇ ਸਾਡੇ ਵਿੱਚੋਂ ਹੀ ਚੰਦ ਬੰਦੇ ਹੁੰਦੇ ਨੇ ਜਿਹੜੇ ਐਵੇਂ ਦੀ ਸੋਚ ਰੱਖਦੇ ਨੇ।
ਬਿਲਕੁਲ। ਤੇ ਦੂਸਰਾ ਅਸੀਂ ਫਿਰ ਵੇਖਿਆ ਉੱਥੇ ਦੇ ਟਰੈਕਟਰ, ਟਰੈਕਟਰਾਂ ਨੂੰ ਜਿਵੇਂ ਸੋਹਣੀ ਤਰ੍ਹਾਂ ਸਜਾਇਆ ਗਿਆ ਸੀ।
ਟਰੈਕਟਰ ਉਹ ਤੇ ਸੱਚੀ ਉਹ ਤੇ ਵਾਕਈ ਲਾਜਵਾਬ ਹੀ ਸੀ। ਵੇਖੋ ਕਿ ਅਗਲੇ ਟਾਇਰ ਅਗਲੇ ਟਾਇਰ ਅਮੂਮਨ ਆਪਾਂ ਵੇਖੀਦੇ ਨੇ ਇੱਕ, ਤੇ ਉਹਨਾਂ ਨੂੰ ਡਬਲ ਡਬਲ ਟਾਇਰ ਲਾਏ ਹੋਏ ਸੀ।
ਹਾਂ, ਔਰ ਦੂਸਰਾ ਨਾ ਟਰਾਲੀਆਂ ਬੜੀਆਂ ਵਧੀਆ ਸਜਾਈਆਂ ਹੋਈਆਂ ਸਨ।
ਟਰਾਲੀਆਂ ਬੜੀਆਂ ਵੱਡੀਆਂ ਸਈਆਂ ਸੀ, ਐਵੇਂ ਵਿੱਚ ਬੈੱਡ ਸ਼ੈੱਡ ਤਰ੍ਹਾਂ ਬਿਲਕੁਲ ਲਗਾ ਕੇ ਗੱਦੇ ਸ਼ੱਦੇ ਲੱਗੇ ਹੋਏ।
ਹਾਂ, ਗੱਦੇ ਸ਼ੱਦੇ ਲੱਗੇ ਹੋਏ। ਅੱਛਾ, ਉਹ ਕਹਿੰਦੇ ਨੇ ਕਿ ਵੇਖੋ ਕਿ ਬ- ਜਿਹੜੇ ਅ, ਬੱਚੇ ਹੁੰਦੇ ਨੇ ਉਹ ਸ਼ੌਕ ਦੇ ਨਾਲ ਇਹ ਚੀਜ਼ਾਂ ਤੇ ਟਰਾਲੀਆਂ ਟਰੈਕਟਰ ਤਿਆਰ ਕਰਦੇ ਨੇ ਤੇ ਫਿਰ ਜਾ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਇੱਕ ਐਸੀ ਕਹਿੰਦੇ ਜਗ੍ਹਾ ਬਣੀ ਹੋਈ ਹੈ, ਇੱਕ ਮਹੱਲਾ ਵਾ ਜਿਹਦੇ ਵਿੱਚ ਉਹਨਾਂ ਨੇ ਜਾ ਕੇ ਪਹਿਲੇ ਹੀ ਲਾਣੇ ਹੁੰਦੇ ਨੇ ਤੇ ਹਰ ਬੰਦੇ ਨੇ ਲਾਣੇ ਹੁੰਦੇ ਨੇ, ਤੇ ਜਿਹਦੀ ਵਜ੍ਹਾ ਤੋਂ ਬਹੁਤ ਉਹ ਚੀਜ਼ ਵਧੀਆ ਲੱਗ
ਹਾਂਜੀ, ਸ਼ੌਕ ਦੇ ਨਾਲ ਇਹ ਚੀਜ਼ਾਂ ਤਿਆਰ ਕਰਦੇ ਨੇ, ਹਾਂਜੀ। ਹਾਂਜੀ। ਲਾਣੇ ਹੁੰਦੇ। ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਨਾ ਕਿ ਅਸੀਂ ਉਹਨਾਂ ਤੇ ਤੰਜ਼ ਕਰੀਏ, ਕਿਉਂਕਿ ਕੁਛ ਲੋਕ ਕਹਿ ਹੀ ਦਿੰਦੇ ਨੇ, ਲੈ ਐਵੇਂ ਪੈਸੇ ਦਾ ਖਪਾ ਕੀਤਾ ਹੈ।
ਹਾਂ, ਲੇਕਿਨ ਇਹ ਕਿ ਚੀਜ਼ ਵਧੀਆ ਸੀ।
ਚੀਜ਼ ਵਧੀਆ ਸੀ, ਬਹੁਤ ਵਧੀਆ ਲੱਗੀਆਂ।
ਬਾਕੀ ਇਸ ਤੋਂ ਇਲਾਵਾ ਹੋਲਾ ਮੁਹੱਲਾ 'ਚ ਮੈਂ ਅੱਗੇ ਵੀ ਅਸੀਂ ਵੀ ਗੱਲ ਕੀਤੀ ਸੀ ਕਿ ਵਿੱਚ ਗੱਤਕਾ ਵੀ ਹੁੰਦਾ ਹੈ, ਫਿਰ ਉਹ ਘੋੜਸਵਾਰੀ ਵੀ ਹੁੰਦੀ ਹੈ, ਫਿਰ ਨੇਜ਼ੇ ਦੇ ਨਾਲ ਉਹ ਕਰਦੇ ਨੇ, ਤਲਵਾਰਾਂ ਦੇ ਨਾਲ ਉਹ ਦਿਖਾਉਂਦੇ ਨੇ ਆਪਣਾ ਮਤਲਬ ਫਨ ਦਿਖਾਉਂਦੇ ਨੇ ਕਿ ਜੋ ਚੀਜ਼ ਉਹਨਾਂ ਦੇ ਵਿੱਚ ਜਿ- ਜਿਹਦੇ 'ਚ ਜਿਹੜੀ ਚੀਜ਼ ਦੀ ਮਹਾਰਤ ਹੋਵੇ।
ਹਾਂਜੀ। ਕਰਦੇ ਨੇ, ਹਾਂਜੀ। ਕਰ ਹਾਂਜੀ। ਜਿਹੜੀ ਚੀਜ਼ ਮਹਾਰਤ ਹੈ, ਹਾਂਜੀ।
ਲੇਕਿਨ ਹਜੇ ਤੱਕ ਅਸੀਂ ਪ੍ਰੋਫੈਸਰ ਸਾਹਿਬ ਦੇ ਵਲੋਗ ਵੇਖਣ ਦੇ ਆ, ਉਹਦੇ ਵਿੱਚ ਇਹ ਹਜੇ ਤੱਕ ਇੱਥੋਂ ਤੱਕ ਹੀ ਦਿਖਾਇਆ ਗਿਆ। ਬਾਕੀ ਅੱਗੇ ਚੀਜ਼ਾਂ ਫਿਰ ਅਸੀਂ ਇਹਨਾਂ ਨਾਲ ਵੇਖਾਂਗੇ ਤੇ ਸਾਂਝੀਆਂ ਕਰਾਂ।
ਹੂੰ। ਵੇਖਾਂਗੇ ਤੇ ਤੁਹਾਡੇ ਨਾਲ ਵੀ ਸਾਂਝੀਆਂ ਕਰਾਂਗੇ ਜ਼ਰੂਰ।
ਤੇ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ।
ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਮਿਲਦੇ ਆ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।